ਚੋਰੀ ਨਸ਼ਾ ਛਡਾਉਣ ਵਾਲੀ ਅੱਜ ਤੱਕ ਦੁਨੀਆ ਤੇ ਕੋਈ ਦਵਾਈ ਨਹੀਂ ਬਣੀ। ਜਿਹੜੀ ਬਣੀ ਹੈ ਉਹ ਤੁਹਾਨੂੰ ਡਾਕਟਰ ਸਾਰੇ ਕੈਮੀਕਲ ਹੀ ਦਿੰਦੇ ਨੇ ਵੀ ਹਾਂ ਕੁੱਟ ਕੇ ਦਾਲ ਸਬਜ਼ੀ 'ਚ ਪਾ ਦਿਓ, ਦੁੱਧ 'ਚ ਘੋਲ ਕੇ ਦੇ ਦਿਓ, ਲੱਸੀ 'ਚ ਘੋਲ ਕੇ ਦੇ ਦਿਓ।
ਹੂੰ
ਉਹ ਸਾਰਾ ਤੁਹਾਨੂੰ ਕੈਮੀਕਲ ਖਿਲਾ ਰਹੇ ਨੇ, ਨਾ ਕਿ ਤੁਹਾਡੇ ਜਿਹੜੇ ਬੱਚਿਆਂ ਦੀ ਉਹ ਜ਼ਿੰਦਗੀ ਸੁਧਾਰਨ ਦੇ ਬਜਾਏ ਉਹ ਤੁਹਾਨੂੰ ਨਰਕ ਦੇ ਮੂੰਹ ਦੇ ਵਿੱਚ ਲੈ ਕੇ ਜਾ ਰਹੇ ਆ।
ਹੂੰ ਹੋਰ ਜ਼ਿਆਦਾ ਵਿਗੜ ਰਹੀ ਹੈ।
ਕਈ ਲੋਕਾਂ ਨੂੰ ਅਟੈਕ ਆ ਗਏ ਉਹਦੇ ਨਾਲ, ਕਿਉਂਕਿ ਉਹਨੇ ਤੁਹਾਡੀ ਇੱਕਦਮ ਤੁਹਾਡਾ ਸਾਰਾ ਕੁਛ ਅੰਦਰ ਸਟੱਕ ਕਰ ਦੇਣਾ, ਬੰਦੇ ਕਰ ਦੇਣਾ, ਬਲੌਕ ਹੀ ਕਰ ਦੇਣਾ ਤੁਹਾਡੀ ਬਾਡੀ ਨੂੰ। ਤੁਸੀਂ ਇਹ ਦੇਖੋ ਵੀ ਉਹ ਤੁਹਾਨੂੰ ਫਾਇਦਾ ਕਰੂਗੀ ਜਾਂ ਨੁਕਸਾਨ ਕਰੂਗੀ ਉਹ।
ਹੂੰ ਜੀਭ ਥੱਲੇ ਰੱਖਣ ਵਾਲੀ ਗੋਲੀ ਜਿਹੜੀ ਸਰਕਾਰ ਆਪ ਵੰਡਦੀ ਹੈ, ਸਰਕਾਰੀ ਹਸਪਤਾਲਾਂ ਦੇ ਵਿੱਚ ਅਵੇਲੇਬਲ ਹੈ, ਉਹ ਕਹਿੰਦੇ ਨਾਮੁਮਕਿਨ ਹੀ ਹੈ ਛੱਡਣੀ।
ਹਾਂਜੀ ਜੀ, ਤੁਸੀਂ ਇਹ ਕਹਿ ਲਓ ਵੀ ਉਹ ਤੁਸੀਂ ਇਹ ਲਿਆ ਕੇ ਦੇ ਦਿਓ, ਕਿੰਨੇ ਕੁ ਬੰਦਿਆਂ ਦਾ ਉਹਨੇ ਨਸ਼ਾ ਛੁਡਾਤਾ ਉਸ ਚੀਜ਼ ਨੇ। ਤੁਸੀਂ ਦੇਖੋ ਜੀ, ਕੈਮੀਕਲ ਬੇਸਡ ਚੀਜ਼ ਤੁਸੀਂ ਕੋਈ ਵੀ ਖਾਓਗੇ, ਚਾਹੇ ਤੁਸੀਂ ਘਰ ਆਪਣੇ ਕੈਮੀਕਲ ਕੋਈ ਡਰਿੰਕ ਪੀ ਰਹੇ ਹੋ, ਕੁਛ ਪੀ ਰਹੇ ਹੋ, ਤੁਹਾਡੇ ਸਰੀਰ ਨੂੰ ਬਚਾਊਗੀ ਜਾਂ ਖਤਮ ਕਰੂਗੀ, ਇਹ ਦੱਸੋ।
ਹੂੰ
ਤੁਸੀਂ ਕੋਈ ਵੀ ਚੀਜ਼ ਜੀਭ ਥੱਲੇ ਰੱਖਦੇ ਹੋ, ਚਾਹੇ ਤੁਸੀਂ ਹਾਰਟ ਦੀਆਂ ਨਾੜਾਂ ਖੋਲ੍ਹਣ ਵਾਲੀ ਗੋਲੀ ਰੱਖਦੇ ਹੋ, ਤੁਹਾਡੇ ਉਹ ਸੱਤ ਸਕਿੰਟ ਦੇ ਵਿੱਚ ਤੁਹਾਡੇ ਹਾਰਟ 'ਤੇ ਅਸਰ ਕਰ ਦਿੰਦੀ ਹੈ।
ਹੂੰ
ਸੱਤ ਸੈਕਿੰਡ ਦੇ ਵਿੱਚ, ਸਿਰਫ ਸੱਤ ਸਕਿੰਟ ਦੇ ਵਿੱਚ ਇੰਨੀ ਕੁ ਜ਼ਿਆਦਾ, ਮਤਲਬ ਸਬਲਿੰਗੁਅਲ ਜਿਹੜੀ ਤੁਹਾਡੀ ਜੀਭ ਦੇ ਥੱਲੇ ਇੱਕ ਤਰ੍ਹਾਂ ਦੀ ਨਸ ਹੈ ਜਾਂ ਉਹ ਸਿੱਧੀ ਤੁਹਾਡੇ ਹਾਰਟ ਨਾਲ ਅਟੈਚ ਹੈ, ਉਹਨੇ ਸੱਤ ਸਕਿੰਟ ਦੇ ਵਿੱਚ ਅਸਰ ਦਿਖਾ ਦੇਣਾ।
ਸੱਤ ਸਕਿੰਟ ਦੇ ਵਿੱਚ। ਹੂੰ
ਤੁਸੀਂ ਇਹ ਦੇਖੋ, ਕੈਂਸਰ ਸਭ ਅੱਜ ਦੇ ਸਮੇਂ 'ਚ ਸਭ ਤੋਂ ਵੱਧ ਕਿਉਂ ਹੋ ਰਿਹਾ? ਕਿਉਂਕਿ ਅਸੀਂ ਟੁੱਥਪੇਸਟ ਵਾਸਤੇ ਵਰਤ ਰਹੇ ਹਾਂ, ਉਹਦੇ ਵਿੱਚ ਸਭ ਤੋਂ ਵੱਧ ਕੀ ਸਾਲਟ ਹੈ?
ਹੂੰ
Lauryl sulphate, sodium lauryl sulphate. ਉਹ ਕੀ ਕਰਦਾ? ਸਾਡਾ ਜਿਹੜਾ ਸਿੱਧਾ ਸਾਡੇ ਹਾਰਟ 'ਤੇ ਵੱਜਦਾ ਜਾ ਕੇ, ਉਹ ਸਾਡੇ ਸੈੱਲ 'ਤੇ ਵੀ ਇਫੈਕਟ ਕਰੇਗਾ ਉਹ, ਠੀਕ ਹੈ ਜੀ।
ਹੂੰ
ਉੱਥੇ ਸਾਡੇ ਸੈੱਲ ਜਿਹੜੇ ਡੈੱਡ ਹੋਣੇ ਸ਼ੁਰੂ ਹੋ ਜਾਣਗੇ ਜਦੋਂ ਸਾਡੇ ਇਮਿਊਨਿਟੀ ਵੀਕ ਹੋ ਗਈ, ਸਾਨੂੰ ਸਮਝੋ ਕੈਂਸਰ ਨੇ ਦੱਬ ਲਿਆ। ਸੇਮ ਉਹੀ ਕਾਰਨ ਹੈ ਵੀ ਸਾਡੇ ਜਿਹੜੇ ਸਰੀਰ ਨੂੰ ਇੱਕ ਤਰ੍ਹਾਂ ਦਾ ਦੱਬਿਆ ਜਾ ਰਿਹਾ, ਨਾ ਕਿ ਉਹਨੂੰ ਠੀਕ ਕੀਤਾ ਜਾ ਰਿਹਾ
ਹੂੰ ਪਰ ਸਰ ਤੁਹਾਡੀ ਗੱਲ ਤਾਂ ਸਾਰੇ ਸੁਣ ਲੈਂਦੇ ਨੇ, ਲੋਕੀ ਸੁਣ ਰਹੇ ਨੇ, ਉਹ ਕਹਿੰਦੇ ਨੇ ਫਿਰ ਅਸੀਂ ਯਕੀਨ ਕਿਤੇ ਕਰੀਏ, ਤੁਹਾਡੇ ਤੇ ਯਕੀਨ ਕਰੀਏ, ਕਿਹੜੇ ਵੈਦ ਤੇ ਯਕੀਨ ਕਰੀਏ, ਜਾਂ ਕਿਹਦੇ ਕੋਲ ਜਾਂਦੇ ਆ ਉਹਦੀ ਅਸੀਂ ਕਿਵੇਂ ਪਹਿਚਾਣ ਕਰੀਏ ਕਿ ਉਹ ਸਹੀ ਹੈ ਜਾਂ ਗਲਤ ਹੈ?
ਜੀ। ਦੇਖੋ, ਲੋਕ ਅੱਜ ਕੱਲ੍ਹ, ਮੈਂ ਤੁਹਾਨੂੰ ਦੱਸਾਂ, ਲੋਕ ਚਮਕਦੀ ਚੀਜ਼ 'ਤੇ ਜ਼ਿਆਦਾ ਯਕੀਨ ਕਰਦੇ ਨੇ ਵੀ ਹਾਂ ਵੀ ਆਹ ਚੀਜ਼ ਸਾਨੂੰ ਛੇਤੀ ਅਸਰ ਦਿਖਾਊਗੀ। ਛੇਤੀ ਅਸਰ ਦਿਖਾਉਣ ਦੇ ਵਿੱਚ ਆਪਾਂ ਆਪਣੇ ਸਰੀਰ ਨੂੰ ਜਿਹੜੇ ਪਹਿਲਾਂ ਨਾਲੋਂ ਵੀ ਜ਼ਿਆਦਾ ਖਤਮ ਕਰ ਲੈਂਦੇ ਹਾਂ।
ਤੁਹਾਡੇ ਤੇ ਯਕੀਨ ਕਰ ਸਕਦੇ ਹਾਂ?
ਦੇਖੋ, ਜਿਹੜਾ ਅਸੀਂ ਦੇਖੋ ਅੰਦਰੋਂ ਇਮਾਨਦਾਰ ਹਾਂ, ਅਸੀਂ ਆਪਣੇ ਮਾਲਕ ਨੂੰ, ਅਸੀਂ ਪਰਮਾਤਮਾ ਨੂੰ ਸਾਹਮਣੇ ਖੜ੍ਹ ਕੇ ਜਵਾਬਦੇਹ ਹਾਂ ਵੀ ਹਾਂ ਅਸੀਂ ਆਪਣੀ ਜ਼ਿੰਦਗੀ 'ਚ ਕੁਛ ਗਲਤ ਨਹੀਂ ਕਰ ਰਹੇ।
ਹੂੰ
ਕਿਸੇ ਨੂੰ ਚੰਗਾ ਲੱਗੇ ਨਾ ਲੱਗੇ ਉਹ ਤਾਂ ਬਾਅਦ ਦੀ ਗੱਲ ਹੈ ਜੀ। ਅੱਠ ਅੱਠ ਨੌ ਨੌ ਕੈਪਸੂਲ ਜਿਹੜੇ ਇੱਕ ਟਾਈਮ ਨਸ਼ਾ ਛੱਡਣ ਦੇ ਮਾਰਕੀਟ ਦੇ ਵਿੱਚ ਵਿਕ ਰਹੇ ਨੇ, ਅੱਠ ਅੱਠ ਨੌ ਨੌ ਕੈਪਸੂਲ ਇੱਕ ਇੱਕ ਟਾਈਮ ਤੁਹਾਨੂੰ ਚਾਰ ਚਾਰ ਵਾਰੀ ਦਿਹਾੜੀ 'ਚ ਦਿੰਦੇ ਨੇ ਉਹਦੀ ਡੋਜ਼ ਦੇ ਹਿਸਾਬ ਨਾਲ।
ਹੂੰ ਹੂੰ
ਉਹ ਕੀ ਆ ਜੀ? ਉਹ ਸਾਰਾ ਨਸ਼ਾ ਹੀ ਹੈ। ਜਿੰਨੇ ਛਡਾਉਣ ਵਾਲੇ ਨੇ ਸਾਰਾ ਨਸ਼ਾ ਵੇਚ ਰਹੇ ਨੇ। ਇੱਕ ਬੰਦੇ ਨੂੰ ਅੱਠ ਅੱਠ ਨੌ ਨੌ ਕੈਪਸੂਲ ਖਿਲਾਉਣ ਦੀ ਕੀ ਲੋੜ ਹੈ? ਜਦ ਉਹਦਾ ਮਨ ਕੈੜਾ ਪੂਰਾ ਤਾਂ ਉਹਨੂੰ ਸਿਰਫ ਤਾਕਤ ਦੀ ਚੀਜ਼ਾਂ ਦੀ ਦੇਣ ਦੀ ਲੋੜ ਹੈ। ਤੁਸੀਂ ਜੇ ਤੁਹਾਡੇ ਪ੍ਰੋਡਕਟ 'ਚ, ਤੁਹਾਡੇ ਤੁਹਾਡੀ ਚੀਜ਼ 'ਚ ਦਮ ਆ, ਤੁਹਾਡੇ ਇੱਕ ਕੈਪਸੂਲ ਨਾਲ ਵੀ ਸਭ ਕੁਝ ਚੱਲ ਸਕਦਾ।
ਨਸ਼ੇ ਕਰ ਰਿਹਾ ਵਿਅਕਤੀ ਨੇ ਉੱਤੇ ਪਰਿਵਾਰ ਕਈ ਵਾਰ ਇਹ ਸੋਚ ਲੈਂਦਾ ਕਿ ਇਹਦਾ ਵਿਆਹ ਕਰ ਦੋ, ਵਿਆਹ ਕਰਕੇ ਇਹ ਠੀਕ ਹੋ ਜਾਊਗਾ, ਉਹ ਸਾਂਭਣੇ ਵਾਲੀ ਆ ਜਾਊਗੀ।
ਦੇਖੋ, ਕਿਸੇ ਦੀ ਕੁੜੀ ਜਿਹੜੀ ਨਸ਼ਾ ਛਡਾਉਣ ਵਾਲੀ ਮਸ਼ੀਨ ਥੋੜ੍ਹੀ ਹੈ ਜੀ ਵੀ ਹਾਂ ਉਹ ਉਹਦਾ ਉਹ ਤੁਸੀਂ ਕਿਸੇ ਤਰੀਕੇ ਨਾਲ ਜਾਂ ਉਹਨੂੰ ਕੋਈ ਐਸੀ ਜੜੀ ਬੂਟੀ ਦੇ ਦੂਗੀ ਵੀ ਉਹ ਕਿਸੇ ਦਾ ਪੁੱਤ ਨਸ਼ਾ ਛੱਡ ਜੂਗਾ, ਇਹ ਗੱਲ ਨਹੀਂ ਹੈ ਜੀ।
ਹੂੰ
ਕਿਉਂਕਿ ਤੁਸੀਂ ਇੱਕ ਬੰਦੇ ਦੀ ਤਾਂ ਜ਼ਿੰਦਗੀ ਬਰਬਾਦ ਹੋ ਰਹੀ ਹੈ, ਤੁਸੀਂ ਉਹਨੂੰ ਇਹ ਕਹਿੰਦੇ ਆ ਵੀ ਉਹ ਵਿਆਹ ਕਰਦੀ ਹੈ ਜਾਂ ਉਹ ਠੀਕ ਹੋ ਜਾਊਗਾ, ਤਾਂ ਤੁਸੀਂ ਦੋ ਜ਼ਿੰਦਗੀਆਂ, ਦੋ ਘਰ ਜਿਹੜੇ ਬਰਬਾਦ ਕਰਕੇ ਰੱਖ ਦਿੰਦੇ ਹੋ। ਮੇਰਾ ਤਾਂ ਮੰਨਣਾ ਇਹ ਹੈ, ਮੇਰਾ ਕਹਿਣਾ ਇਹ ਹੈ।
ਬਿਨਾਂ ਮਨ ਤੋਂ ਮੰਨੇ ਨਸ਼ਾ ਨਹੀਂ ਛਡਾਇਆ ਜਾ ਸਕਦਾ,
ਹਾਂਜੀ ਮੇਰਾ ਮੰਨਣਾ ਤਾਂ ਸੌ ਪਰਸੈਂਟ ਇਹ ਆ ਵੀ ਬਿਨਾਂ ਮਨ ਤੋਂ ਤੁਸੀਂ ਨਸ਼ਾ ਨਹੀਂ ਛੱਡ ਸਕਦੇ। ਦੁਨੀਆ 'ਤੇ ਇਹੋ ਜਿਹੀ ਕੋਈ ਚੀਜ਼ ਨਹੀਂ ਵੀ ਜਿਹੜੀ ਤੁਹਾਡੇ ਅੰਦਰ ਜਾਂਦੀ ਸਾਰੇ ਤੁਹਾਡੀ ਬਿਮਾਰੀ ਤੁਹਾਡੀ ਖਤਮ ਕਰ ਦੇਵੇ, ਤੁਹਾਡਾ ਬਿਮਾਰੀ ਜਾਂਦੀ ਸਾਰੇ ਅੰਦਰ ਤੁਹਾਡਾ ਜਿਹੜਾ ਤੋੜ ਆ ਉਹ ਖਤਮ ਕਰ ਦੇਵੇ।
ਇਹੋ ਜਿਹੀ ਚੀਜ਼ ਕੋਈ ਨਹੀਂ ਹੈ। ਫਿਰ ਜੋ ਦਾਅਵਾ ਕਰਦੇ ਨੇ ਫਿਰ ਉਹ
ਇੱਦਾਂ ਜਿਹੜੇ ਦਾਅਵਾ ਉਹ ਕਰਦੇ ਨੇ, ਜਿਹੜੇ ਉਹਨਾਂ ਵਿੱਚ ਗਲਤ ਚੀਜ਼ਾਂ ਪਾ ਕੇ ਵੇਚਦੇ ਨੇ, ਠੀਕ ਹੈ ਜੀ, ਉਹ ਤੁਹਾਨੂੰ ਕੈਪਸੂਲ ਭਰ ਕੇ ਦੇ ਦੇਣਗੇ, ਤੁਹਾਨੂੰ ਪਾਊਡਰ ਬਣਾ ਕੇ ਦੇ ਦੇਣਗੇ, ਤੁਹਾਨੂੰ ਕੋਈ ਕਿਸੇ ਤਰ੍ਹਾਂ ਦੀ ਕਰੀਮ ਵਗੈਰਾ ਬਣਾ ਬਣਾ ਕੇ ਦੇ ਦੇਣਗੇ, ਠੀਕ ਹੈ, ਉਹ ਤੁਸੀਂ ਖਾਈ ਜਾਓ, ਖਾਂਦੇ ਰਹੋ। ਤੁਸੀਂ ਇਹ ਕਹਿ ਲਓ ਬਹੁਤ ਡਾਕਟਰ ਵੈਦ ਕੀ ਕਰਦੇ ਨੇ ਅੱਜ ਦੇ ਸਮੇਂ 'ਚ, ਉਹ ਪੁੜੀਆਂ ਹੀ ਬਣਾ ਬਣਾ ਕੇ ਵੇਚੀ ਜਾਂਦੇ ਨੇ ਜੀ, ਇਹ ਨਸ਼ਾ ਛੁਡਾਉਂਦੀਆਂ ਨੇ।
ਹੂੰ
ਤੁਸੀਂ ਇਹ ਦੇਖੋ, ਮੇਰੇ ਕੋਲ ਇੱਦਾਂ ਦੇ ਨੌਜਵਾਨ ਵੀ ਆਏ ਨੇ ਵੀ ਜਿੰਨਾ ਚਿਰ ਅਸੀਂ ਉਹਦੇ ਕੈਪਸੂਲ ਜਾਂ ਪੁੜੀਆਂ ਖਾਂਦੇ ਹਾਂ ਤਾਂ ਸਾਡਾ ਸਰੀਰ ਚੱਲਦਾ ਰਹਿੰਦਾ, ਜਿੱਦਣ ਅਸੀਂ ਛੱਡ ਦਿੰਦੇ ਹਾਂ ਤਾਂ ਸਰੀਰ ਉਹੀ ਫੇਰ ਹੈ। ਫਿਰ ਤਾਂ ਇਹਦਾ ਮਤਲਬ ਇਹ ਹੋ ਗਿਆ ਵੀ ਉਹ ਨਸ਼ਾ ਛੱਡ ਕੇ ਬੰਦਾ ਉਹ ਡਾਕਟਰ ਦੀ, ਵੈਦ ਦੀ ਦਵਾਈ ਦੇ ਉੱਤੇ ਲੱਗ ਗਿਆ, ਉਹ ਇੱਕ ਨਸ਼ਾ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਰਹਿਮਤ ਟੀਵੀ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਰਵਿੰਦਰ ਖੰਨਾ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਨਸ਼ੇ ਦਾ ਦਲਦਲ ਇੱਕ ਐਸਾ ਦਲਦਲ ਹੈ ਜੋ ਪੰਜਾਬ ਦੇ ਵਿੱਚ ਬਹੁਤ ਵੱਡੇ ਪੈਰ ਪਸਾਰ ਰਿਹਾ ਹੈ। ਆਪਾਂ ਗੱਲ ਕਰਦੇ ਹਾਂ ਕਿ ਇਨਸਾਨ ਇੱਕ ਤਾਂ ਪਹਿਲਾਂ ਹੀ ਘਰੋਂ ਤੰਗ ਹੁੰਦਾ ਹੈ, ਉੱਤੇ ਦੀ ਜਦੋਂ ਡਾਕਟਰ ਤੇ ਵੈਦ ਵੀ ਇਹੋ ਜਿਹਾ ਟੱਕਰ ਜਾਵੇ ਜਿਹੜਾ ਸਿਰਫ ਲੁੱਟਣ ਤੱਕ ਹੀ ਮਤਲਬ ਰੱਖੇ, ਤਾਂ ਇਨਸਾਨ ਦੋਨੇ ਪਾਸੋਂ ਤੋਂ ਹੀ ਮਾਰ ਖਾਂਦਾ ਹੈ। ਅਗਲਾ ਕਹਿੰਦਾ ਕਿ ਮੈਂ ਬਚਣਾ ਚਾਹੁੰਦਾ ਸੀ ਪਰ ਮੈਨੂੰ ਵੈਦ ਤੇ ਡਾਕਟਰ ਚੱਜ ਦਾ ਨਹੀਂ ਟੱਕਰਿਆ, ਉਹਦੇ ਕਰਕੇ ਹੀ ਮੈਨੂੰ ਜਿਹੜੀ ਮਾਰ ਪੈ ਗਈ। ਅੱਜ ਇਸੇ ਟੌਪਿਕ ਦੇ ਉੱਤੇ ਗੱਲਬਾਤ ਕਰਾਂਗੇ। ਡਾਕਟਰ ਜਗਰੂਪ ਸਿੰਘ ਭੰਗੂ ਜੀ ਹੋਣਗੇ, ਸਵਾਗਤ ਕਰਦੇ ਹਾਂ ਸਰ। ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਨੇ?
ਜੀ ਜੀ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਤੁਹਾਡਾ।
ਇੱਕ ਤਾਂ ਬੰਦਾ ਹੀ ਪਹਿਲਾਂ ਹੀ ਦੁਖੀ, ਉੱਤੇ ਜੀ ਡਾਕਟਰ ਤੇ ਵੈਦ ਵੀ ਐਸਾ ਟੱਕਰ ਜਾਵੇ ਜਿਹਨੂੰ ਸਿਰਫ ਪੈਸੇ ਤੱਕ ਮਤਲਬ ਹੋਵੇ, ਤੇ ਉਹ ਸੋਚ ਲੈਂਦਾ ਕਿ ਮੈਂ ਉਸ ਫਲਾਣੇ ਡਾਕਟਰ ਕੋਲ ਜਾਊਂਗਾ, ਤੇ ਉਹ ਵੀ ਗਾਹਾਂ ਲੁੱਟਣ ਨੂੰ ਤਿਆਰ ਬੈਠਾ ਹੁੰਦਾ।
ਜੀ ਜੀ ਜੀ। ਦੇਖੋ, ਇਹਦੇ ਵਿੱਚ ਇੱਦਾਂ ਹੈਗੀ ਆ ਗੱਲ ਵੀ ਹਰ ਡਾਕਟਰ ਜਾਂ ਵੈਦ ਦੇ ਸੋਚ 'ਤੇ ਡਿਪੈਂਡ ਕਰਦਾ ਵੀ ਬੰਦਾ ਸੋਚ ਦੀ ਗੱਲ ਕਰਦਾ ਹੈ ਨਾ।
ਹੂੰ
ਤੁਸੀਂ ਇਹ ਕਹਿ ਲਓ ਵੀ ਜਿੱਦਾਂ ਦਾ ਤੁਸੀਂ ਅੱਜ ਲੋਕਾਂ ਨਾਲ ਟਰੀਟ ਕਰੋਗੇ, ਆਉਣ ਵਾਲੇ ਸਮੇਂ ਦੇ ਵਿੱਚ ਉਹਦਾ ਤੁਹਾਨੂੰ ਲੇਖਾ ਦੇਣਾ ਪੈਣਾ, ਚਾਹੇ ਕੋਈ ਵੀ ਇਨਸਾਨ ਹੈ, ਚਾਹੇ ਕੋਈ ਵੈਦ ਹੈ, ਕੋਈ ਡਾਕਟਰ ਹੈ। ਜਿੱਦਾਂ ਦਾ ਤੁਸੀਂ ਅੱਜ ਉਸ ਨਾਲ ਵਰਤਾਅ ਕਰੋਗੇ, ਉੱਦਾਂ ਦਾ ਹੀ ਉਹ ਚੀਜ਼ ਤੁਹਾਨੂੰ ਉਪਜ ਕੇ ਤੁਹਾਡੇ ਸਾਹਮਣੇ ਆਊਗੀ।
ਹੂੰ
ਸਾਡੇ ਕੋਲ ਮਰੀਜ਼ ਆ, ਮਰੀਜ਼ ਬਣ ਕੇ ਆਉਂਦਾ, ਜੇ ਉਹਨੂੰ ਮਰੀਜ਼ ਦੇ ਹਿਸਾਬ ਨਾਲ ਨਾ ਦੇਖਿਆ ਜਾਵੇ ਤਾਂ ਬਹੁਤ, ਤੁਸੀਂ ਅੱਜ ਦੇ ਸਮੇਂ ਦੇ ਵਿੱਚ ਦੇਖਿਆ, ਮੈਂ ਇੱਦਾਂ ਦੇ ਵੀ ਮੈਨੂੰ ਮਰੀਜ਼ ਆ ਕੇ ਦੱਸਦੇ ਨੇ ਵੀ ਸਾਤੋਂ ਪੰਜਾਹ ਪੰਜਾਹ ਹਜ਼ਾਰ ਲੈ ਲਿਆ ਜੀ ਉਸ ਵੈਦ ਨੇ, ਪੰਜਾਹ ਪੰਜਾਹ ਹਜ਼ਾਰ ਲੈ ਲਿਆ, ਸਾਡਾ ਨਸ਼ਾ ਫੇਰ ਵੀ ਨਹੀਂ ਬੰਦ ਹੋਇਆ।
ਹੂੰ
ਪਰ ਗੱਲ ਮੈਂ ਸਭ ਤੋਂ ਪਹਿਲਾਂ ਆਪਣੇ ਮਰੀਜ਼ ਨੂੰ, ਇੱਦਾਂ ਦਾ ਨਸ਼ੇ ਵਾਲਾ ਮਰੀਜ਼ ਜਿਹੜਾ ਵੀ ਮੇਰੇ ਕੋਲ ਆਉਂਦਾ, ਮੈਂ ਸਭ ਤੋਂ ਪਹਿਲਾਂ ਉਹਨੂੰ ਬੈਠਦੇ ਸਾਰ ਇਹ ਗੱਲ ਪੁੱਛਦਾ ਹੁੰਦਾ ਵੀ ਤੇਰਾ ਦਿਮਾਗ, ਤੇਰਾ ਦਿਲ ਛੱਡਣ ਨੂੰ ਕਰਦਾ ਤਾਂ ਤੂੰ ਨਸ਼ਾ ਛੱਡ ਸਕਦਾ, ਨਹੀਂ ਕੋਈ ਇੱਦਾਂ ਦੀ ਦੁਨੀਆ 'ਤੇ ਸ਼ੈ ਨਹੀਂ ਵੀ ਜਿਹੜਾ ਤੇਰਾ ਨਸ਼ਾ ਧੱਕੇ ਨਾਲ ਛਡਾ ਦੇਵੇ।
ਹੂੰ ਜਾਣੀ ਇਹ ਜੋ ਫਿਰ ਇਹੀ ਸੋਸ਼ਲ ਮੀਡੀਆ ਹੈ ਜੀ, ਇਹੀ ਉਹ 'ਤੇ ਹੀ ਵੀਡੀਓ ਵੇਖ ਰਹੇ ਨੇ ਲੋਕ, ਸਕਰੋਲ ਕਰਦੇ ਨੇ, ਕੋਈ ਵੈਦ, ਕੋਈ ਡਾਕਟਰ, ਕੋਈ ਪੈਥੀ ਵਾਲਾ ਸਾਹਮਣੇ ਆ ਜਾਂਦਾ, ਉਸ ਕਹਿੰਦਾ ਕਿ ਮੈਂ ਪਹਿਲੇ ਦਿਨ ਤੋਂ ਹਟਾ ਦੂੰਗਾ।
ਹਾਂ, ਉੱਥੇ ਉੱਥੇ ਦੇਖੋ, ਤੁਸੀਂ ਕਹਿ ਲਓ ਵੀ ਉੱਥੇ ਕੀ ਕਹਿੰਦੇ ਨੇ, ਪਹਿਲੇ ਦਿਨ ਤੋਂ ਨਹੀਂ, ਪਹਿਲੀ ਖੁਰਾਕ ਤੋਂ ਤੁਹਾਡੀ ਤੋੜ ਬੰਦ, ਇਹ ਕਿਹਾ ਜਾਂਦਾ ਹੈ ਨਾ।
ਹਾਂ, ਪਹਿਲੇ ਦਿਨ ਤੋਂ। ਹਾਂ
ਤੁਸੀਂ ਇਹ ਕਹਿ ਲਓ ਵੀ ਜਿਹੜਾ ਬੰਦਾ ਤੁਹਾਨੂੰ ਕਹਿੰਦਾ ਵੀ ਪਹਿਲੀ ਖੁਰਾਕ ਤੋਂ ਤੁਹਾਡੀ ਤੋੜ ਬੰਦ, ਪਹਿਲੀ ਖੁਰਾਕ ਤੋਂ ਜਾਂ ਪਹਿਲੇ ਦਿਨ ਤੋਂ ਤੁਹਾਡੀ ਤੋੜ ਬੰਦ, ਤਾਂ ਸਮਝੋ ਜ਼ਰੂਰ ਸੌ ਪਰਸੈਂਟ ਤੁਹਾਨੂੰ ਉਹ ਦਵਾਈ ਦੇ ਵਿੱਚ ਤੁਹਾਡਾ ਨਸ਼ਾ ਹੀ ਪਾ ਕੇ ਦੇ ਰਿਹਾ।
ਹੂੰ
ਕਿਉਂਕਿ ਇੱਦਾਂ ਦੀ ਕੋਈ ਦੁਨੀਆ 'ਤੇ ਸ਼ੈ ਦਵਾਈ, ਮੈਂ ਦੁਬਾਰਾ ਫਿਰ ਕਹਿੰਦਾ ਵੀ ਨਹੀਂ ਬਣੀ ਵੀ ਜਿਹੜਾ ਤੁਹਾਡਾ ਖਾਂਦੀ ਸਾਰ ਤੁਹਾਡਾ ਉੱਧਰੋਂ ਮਨ ਮੋੜ ਦੇਵੇ।
ਜਦ ਤੱਕ ਇਨਸਾਨ ਆ ਜਿਹੜਾ ਉਹ ਖੁਦ ਤਿਆਰ ਨਹੀਂ ਹੈਗਾ ਉਹ ਚੀਜ਼ ਨੂੰ ਛੱਡਣ ਲਈ, ਚਾਹੇ ਕੋਈ ਵੀ ਆ। ਦੇਖੋ ਹੁਣ ਤੁਸੀਂ, ਕੋਈ ਇਨਸਾਨ ਮੁਹੱਬਤ ਕਰਦਾ ਕਿਸੇ ਚੀਜ਼ ਨਾਲ, ਪਿਆਰ ਕਰਦਾ, ਕੋਈ ਸ਼ੌਂਕ ਹੈ, ਜਦ ਤੱਕ ਉਹ ਦਿਮਾਗ ਦੇ ਵਿੱਚੋਂ ਨਿਕਲਦਾ ਨਹੀਂ ਹੈਗਾ, ਜਦ ਤੱਕ ਤੁਸੀਂ ਉਹ ਤੋਂ ਦੂਰ ਨਹੀਂ ਜਾ ਸਕਦੇ, ਹੈ ਨਾ।
ਹੂੰ
ਜੇ ਤੁਸੀਂ ਉਹਨੂੰ ਛੱਡਣਾ ਨਾ ਚਾਹੋ, ਜੇ ਤੁਸੀਂ ਉਹਨੂੰ ਧੱਕੇ ਨਾਲ ਛੱਡਦੇ ਹੋ ਤਾਂ ਤੁਹਾਡੇ ਅੰਦਰ ਬਹੁਤ ਇੱਕ ਪਾਵਰ ਹੋਣੀ ਚਾਹੀਦੀ ਹੈ ਵੀ ਤੁਸੀਂ ਉਹਨੂੰ ਭੁੱਲਣ ਦੀ ਜਾਂ ਉਹਨੂੰ ਛੱਡਣ ਦੀ ਸਮਰੱਥ ਆਪਣੇ ਸਮਰੱਥਾ ਤੁਸੀਂ ਆਪਣੇ ਅੰਦਰ ਜਿਹੜੀ ਰੱਖਦੇ ਹੋ ਤਾਂ ਤੁਸੀਂ ਉਹਨੂੰ ਛੱਡ ਸਕਦੇ ਹੋ।
ਹੂੰ ਹੂੰ ਅਦਰਵਾਈਜ਼ ਨਹੀਂ।
ਦੇਖੋ, ਨਹੀਂ ਛੱਡ ਸਕਦੇ। ਹੁਣ ਅਸੀਂ ਵੀ ਦਵਾਈ ਦਿੰਦੇ ਹਾਂ ਤਾਂ ਕੀ ਕਰਦੇ ਹਾਂ ਜੀ, ਉਹ ਉਹਦੇ ਵਾਸਤੇ ਦਿਮਾਗ ਬੰਦੇ ਦਾ ਪਹਿਲਾਂ ਤਿਆਰ ਹੈ ਤਾਂ ਉਹਨੂੰ ਪ੍ਰਿਪੇਅਰ ਕਰ ਦੇਣਾ ਵੀ ਹਾਂ ਵੀ ਆਹ ਚੀਜ਼ ਤੂੰ ਖਾਣੀ ਹੈ ਤਾਂ ਆਹ ਇੱਦਾਂ ਖਾਣੀ ਹੈ।
ਹੂੰ
ਤਾਂ ਦਵਾਈਆਂ ਸਾਰੀਆਂ ਜਿਹੜੀਆਂ ਹੈਗੀਆਂ ਸਾਡੀਆਂ ਉਹ ਲੀਵਰ ਨੂੰ ਠੀਕ ਕਰਨ ਵਾਸਤੇ ਜਾਂ ਉਹਦੇ ਸਰੀਰ ਨੂੰ ਤਾਕਤ ਦੇਣ ਵਾਸਤੇ ਨੇ। ਪਰ ਦੁਨੀਆ ਵੀ ਜਿਹੜੀ ਹੈਗੀ ਅੱਜ ਦੇ ਸਮੇਂ ਦੇ ਵਿੱਚ ਉਹ ਵੀ ਸਮਝਣ ਨੂੰ ਤਿਆਰ ਨਹੀਂ। ਜੇ ਮੈਂ ਕਹਿੰਦਾ ਹੁੰਦਾ ਵੀ ਜਾਂ ਇੱਕ ਜਾਂ ਦੋ ਦਿਨ ਤੁਹਾਨੂੰ ਔਖਾ ਲੱਗੂਗਾ ਵੀ ਹਾਂ ਨਸ਼ੇ ਦੀ ਤੋੜ ਲੱਗੂਗੀ, ਵੀ ਤੀਜੇ ਕੁ ਦਿਨ ਬੰਦੇ ਦਾ ਸਰੀਰ ਆ ਜਿਹੜਾ ਉਹ ਖੜਨ ਲੱਗ ਜਾਂਦਾ ਹੈ ਨਾ।
ਹੂੰ
ਪਰ ਉਸ ਚੀਜ਼ ਨੂੰ ਜਿਹੜਾ ਸੱਚ ਨੂੰ ਮੰਨਣ ਲਈ ਵੀ ਜਿਹੜੀ ਹੈਗੀ ਲੋਕ ਤਿਆਰ ਨਹੀਂ ਹੈਗੇ ਮੰਨਣ ਲਈ ਵੀ ਕਈ ਉੱਥੇ।
ਤੁਸੀਂ ਇੱਕ ਗੱਲ ਕਹੀ ਕਿ ਪਹਿਲੇ ਦਿਨ ਤੋਂ ਨਸ਼ਾ ਕੋਈ ਵੀ ਆਯੁਰਵੇਦ ਦੇ ਵਿੱਚ ਕੋਈ ਐਸੀ ਚੀਜ਼ ਨਹੀਂ ਹੈਗੀ ਜਿਹੜੀ ਪਹਿਲੇ ਦਿਨ ਤੋਂ ਖਤਮ ਕਰ ਦੇਵੇ।
ਜੀ ਜੀ
ਇਹ ਗੱਲ ਤੁਸੀਂ ਬਹੁਤ ਓਪਨਲੀ ਕਹਿ ਤਾਂ ਦਿੱਤੀ, ਤੁਹਾਡੇ ਹੀ ਯਾਰ ਮਿੱਤਰ ਨੇ, ਤੁਹਾਡੇ ਹੀ ਮਿੱਤਰ ਨੇ, ਵੈਦ ਨੇ, ਡਾਕਟਰ ਨੇ, ਤੁਹਾਡੇ ਯਾਰ ਮਿੱਤਰ ਨੇ, ਤੁਹਾਡਾ ਹੀ ਫੀਲਡ ਹੈ, ਫਿਰ ਉਹਨਾਂ ਤੇ ਕਿਤੇ ਨਾ ਕਿਤੇ ਉਂਗਲ ਤਾਂ ਨਹੀਂ ਚੱਕੀ ਜਾ ਰਹੀ ਹੈ?
ਬਿਲਕੁਲ ਬਿਲਕੁਲ। ਦੇਖੋ, ਜਦੋਂ ਜਿਹੜੀ ਚੀਜ਼ ਜੋ ਗਲਤ ਹੈ ਜੀ ਉਹ ਗਲਤ ਹੈ। ਤੁਸੀਂ ਇਹ ਕਹਿ ਲਓ ਕੋਈ ਆਹ ਚਟਣੀ ਜੀ ਦਿਖਾਈ ਜਾਂਦਾ, ਕੋਈ ਤੁਸੀਂ ਇਹ ਦੇਖੋ ਅੱਠ ਅੱਠ ਨੌ ਨੌ ਕੈਪਸੂਲ ਜਿਹੜੇ ਇੱਕ ਟਾਈਮ ਨਸ਼ਾ ਛੱਡਣ ਦੇ ਮਾਰਕੀਟ ਦੇ ਵਿੱਚ ਵਿਕ ਰਹੇ ਨੇ, ਅੱਠ ਅੱਠ ਨੌ ਨੌ ਕੈਪਸੂਲ ਇੱਕ ਇੱਕ ਟਾਈਮ ਤੁਹਾਨੂੰ ਚਾਰ ਚਾਰ ਵਾਰੀ ਦਿਹਾੜੀ 'ਚ ਦਿੰਦੇ ਨੇ ਉਹਦੀ ਡੋਜ਼ ਦੇ ਹਿਸਾਬ ਨਾਲ।
ਹੂੰ ਹੂੰ
ਉਹ ਕੀ ਆ ਜੀ? ਉਹ ਸਾਰਾ ਨਸ਼ਾ ਹੀ ਹੈ। ਜਿੰਨੇ ਛਡਾਉਣ ਵਾਲੇ ਨੇ ਸਾਰਾ ਨਸ਼ਾ ਵੇਚ ਰਹੇ ਨੇ। ਇੱਕ ਬੰਦੇ ਨੂੰ ਅੱਠ ਅੱਠ ਨੌ ਨੌ ਕੈਪਸੂਲ ਖਿਲਾਉਣ ਦੀ ਕੀ ਲੋੜ ਹੈ? ਜਦ ਉਹਦਾ ਮਨ ਕੈੜਾ ਪੂਰਾ ਤਾਂ ਉਹਨੂੰ ਸਿਰਫ ਤਾਕਤ ਦੀ ਚੀਜ਼ਾਂ ਦੀ ਦੇਣ ਦੀ ਲੋੜ ਹੈ। ਤੁਸੀਂ ਜੇ ਤੁਹਾਡੇ ਪ੍ਰੋਡਕਟ 'ਚ ਤੁਹਾਡੇ ਤੁਹਾਡੀ ਚੀਜ਼ 'ਚ ਦਮ ਆ, ਤੁਹਾਡੇ ਇੱਕ ਕੈਪਸੂਲ ਨਾਲ ਵੀ ਸਭ ਕੁਝ ਚੱਲ ਸਕਦਾ, ਠੀਕ ਹੈ ਜੀ।
ਹੂੰ
ਜੇ ਤੁਸੀਂ ਕਹਿੰਦੇ ਹੋ ਵੀ ਉਹ ਤਾਕਤ ਵਾਲੀ ਚੀਜ਼ ਹੈ, ਤਾਕਤ ਵਾਲੀ ਚੀਜ਼ ਹੈ, ਤਾਂ ਤੁਸੀਂ ਉਹਨੂੰ ਅੱਠ ਅੱਠ ਨੌ ਨੌ ਦਸ ਦਸ ਡੋਜ਼ਾਂ ਦੇਣ ਦੀ ਉਹਨੂੰ ਕੀ ਕੀ ਲੋੜ ਆ ਤੁਹਾਨੂੰ? ਮੈਂ ਇਹ ਚੀਜ਼ ਦਾ ਉਹ ਗੱਲ ਕਰਦਾ ਜੀ।
ਬਿਲਕੁਲ ਸਰ, ਹੁਣ ਇਹੀ ਗੱਲ ਆ ਜਾਂਦੀ ਆ, ਲੋਕ ਤਾਂ ਬੜੀ ਉਮੀਦ ਨਾਲ ਜਾਂਦੇ ਨੇ, ਜੇ ਚਾਹੇ ਉਹ ਜਿਹਦੇ ਕੋਲ ਮਰਜ਼ੀ ਜਾਣ।
ਜੀ ਜੀ
ਮੈਂ ਇਹੀ ਵੀਡੀਓ ਦੇ ਨੀਚੇ ਕਮੈਂਟ ਆ ਜਾਣਗੇ ਕਿ ਅਸੀਂ ਉਹ ਫਲਾਣੇ ਡਾਕਟਰ ਕੋਲ ਗਏ ਸੀ, ਉਹ ਫਲਾਣੇ ਡਾਕਟਰ ਕੋਲ ਗਏ ਸੀ।
ਦੇਖੋ, ਉਹ ਉਹਦੇ ਵਿੱਚ ਲੋਕ ਇਹ ਵੀ, ਮੈਂ ਤੁਹਾਨੂੰ ਦੱਸਦਾ, ਉਹਦੇ ਵਿੱਚ ਲੋਕ ਇਹ ਵੀ ਕਰਦੇ ਨੇ ਜੀ, ਲੋਕ ਇਹ ਕਹਿੰਦੇ ਨੇ ਵੀ ਸਾਨੂੰ ਅੰਦਰ ਚੀਜ਼ ਜਾਂਦੀ ਸਾਰੇ ਸਾਨੂੰ ਅਸਰ ਸ਼ੁਰੂ ਕਰੇ, ਪਰ ਦੁਨੀਆ 'ਤੇ ਇਹੋ ਜਿਹੀ ਕੋਈ ਚੀਜ਼ ਨਹੀਂ ਵੀ ਜਿਹੜੀ ਤੁਹਾਡੇ ਅੰਦਰ ਜਾਂਦੀ ਸਾਰੇ ਤੁਹਾਡੀ ਬਿਮਾਰੀ ਤੁਹਾਡੀ ਖਤਮ ਕਰ ਦੇਵੇ, ਤੁਹਾਡਾ ਬਿਮਾਰੀ ਜਾਂਦੀ ਸਾਰੇ ਅੰਦਰ ਤੁਹਾਡਾ ਜਿਹੜਾ ਤੋੜ ਆ ਉਹ ਖਤਮ ਕਰ ਦੇਵੇ।
ਇਹੋ ਜਿਹੀ ਚੀਜ਼ ਕੋਈ ਨਹੀਂ ਹੈ। ਫਿਰ ਜੋ ਦਾਅਵਾ ਕਰਦੇ ਨੇ ਫਿਰ ਉਹ
ਇੱਦਾਂ ਜਿਹੜੇ ਦਾਅਵਾ ਉਹ ਕਰਦੇ ਨੇ ਜਿਹੜੇ ਉਹਨਾਂ ਵਿੱਚ ਗਲਤ ਚੀਜ਼ਾਂ ਪਾ ਕੇ ਵੇਚਦੇ ਨੇ, ਠੀਕ ਹੈ ਜੀ। ਉਹ ਤੁਹਾਨੂੰ ਕੈਪਸੂਲ ਭਰ ਕੇ ਦੇ ਦੇਣਗੇ, ਤੁਹਾਨੂੰ ਪਾਊਡਰ ਬਣਾ ਕੇ ਦੇ ਦੇਣਗੇ, ਤੁਹਾਨੂੰ ਕੋਈ ਕਿਸੇ ਤਰ੍ਹਾਂ ਦੀ ਕਰੀਮ ਵਗੈਰਾ ਬਣਾ ਬਣਾ ਕੇ ਦੇ ਦੇਣਗੇ, ਠੀਕ ਹੈ। ਉਹ ਤੁਸੀਂ ਖਾਈ ਜਾਓ, ਖਾਂਦੇ ਰਹੋ। ਤੁਸੀਂ ਇਹ ਕਹਿ ਲਓ ਬਹੁਤ ਡਾਕਟਰ ਵੈਦ ਕੀ ਕਰਦੇ ਨੇ ਅੱਜ ਦੇ ਸਮੇਂ 'ਚ, ਉਹ ਪੁੜੀਆਂ ਹੀ ਬਣਾ ਬਣਾ ਕੇ ਵੇਚੀ ਜਾਂਦੇ ਨੇ ਜੀ, ਇਹ ਨਸ਼ਾ ਛੁਡਾਉਂਦੀਆਂ ਨੇ।
ਹੂੰ
ਤੁਸੀਂ ਇਹ ਦੇਖੋ, ਮੇਰੇ ਕੋਲ ਇੱਦਾਂ ਦੇ ਨੌਜਵਾਨ ਵੀ ਆਏ ਨੇ ਵੀ ਜਿੰਨਾ ਚਿਰ ਅਸੀਂ ਉਹਦੇ ਕੈਪਸੂਲ ਜਾਂ ਪੁੜੀਆਂ ਖਾਂਦੇ ਹਾਂ ਤਾਂ ਸਾਡਾ ਸਰੀਰ ਚੱਲਦਾ ਰਹਿੰਦਾ, ਜਿੱਦਣ ਅਸੀਂ ਛੱਡ ਦਿੰਦੇ ਹਾਂ ਤਾਂ ਸਰੀਰ ਉਹੀ ਫੇਰ ਹੈ। ਫਿਰ ਤਾਂ ਇਹਦਾ ਮਤਲਬ ਇਹ ਹੋ ਗਿਆ ਵੀ ਉਹ ਨਸ਼ਾ ਛੱਡ ਕੇ ਬੰਦਾ ਉਹ ਡਾਕਟਰ ਦੀ, ਵੈਦ ਦੀ ਦਵਾਈ ਦੇ ਉੱਤੇ ਲੱਗ ਗਿਆ, ਉਹ ਇੱਕ ਨਸ਼ਾ, ਠੀਕ ਹੈ ਜੀ।
ਹੂੰ
ਉਹ ਇੱਦਾਂ ਤਾਂ ਨਹੀਂ ਹੋਣਾ ਚਾਹੀਦਾ ਉਹ।
ਜੀਭ ਥੱਲੇ ਰੱਖਣ ਵਾਲੀ ਗੋਲੀ ਜਿਹੜੀ ਸਰਕਾਰ ਆਪ ਵੰਡਦੀ ਹੈ, ਸਰਕਾਰੀ ਹਸਪਤਾਲਾਂ ਦੇ ਵਿੱਚ ਅਵੇਲੇਬਲ ਹੈ, ਉਹ ਕਹਿੰਦੇ ਨਾਮੁਮਕਿਨ ਹੀ ਹੈ ਛੱਡਣੀ,
ਹਾਂਜੀ ਜੀ। ਤੁਸੀਂ ਇਹ ਕਹਿ ਲਓ ਵੀ ਉਹ ਤੁਸੀਂ ਇਹ ਲਿਆ ਕੇ ਦੇ ਦਿਓ ਕਿੰਨੇ ਕੁ ਬੰਦਿਆਂ ਦਾ ਉਹਨੇ ਨਸ਼ਾ ਛੁਡਾਤਾ ਉਸ ਚੀਜ਼ ਨੇ। ਉਹ ਤਾਂ ਤੁਸੀਂ ਇਹ ਕਹਿ ਲਓ ਵੀ ਨਸ਼ੇ ਨੂੰ ਤੁਹਾਡੇ ਸਰੀਰ ਨੂੰ ਹੋਰ ਜ਼ਿਆਦਾ ਖਤਮ ਕਰ ਰਹੀ ਹੈ।
ਉਹ ਹੋਰ ਜ਼ਿਆਦਾ ਖਤਮ ਕਰ ਰਹੀ ਹੈ।
ਕੈਮੀ ਤੁਸੀਂ ਦੇਖੋ ਜੀ, ਕੈਮੀਕਲ ਬੇਸਡ ਚੀਜ਼ ਤੁਸੀਂ ਕੋਈ ਵੀ ਖਾਓਗੇ, ਚਾਹੇ ਤੁਸੀਂ ਘਰ ਆਪਣੇ ਕੈਮੀਕਲ ਕੋਈ ਡਰਿੰਕ ਪੀ ਰਹੇ ਹੋ, ਕੁਛ ਪੀ ਰਹੇ ਹੋ, ਤੁਹਾਡੇ ਸਰੀਰ ਨੂੰ ਬਚਾਊਗੀ ਜਾਂ ਖਤਮ ਕਰੂਗੀ, ਇਹ ਦੱਸੋ?
ਹੂੰ
ਉਹ ਤੁਹਾਡੇ ਸਰੀਰ ਨੂੰ ਖਤਮ ਹੀ ਕਰੂਗੀ। ਤੁਸੀਂ ਕੋਈ ਵੀ ਕੈਮੀਕਲ ਚੀਜ਼ ਖਾਂਦੇ ਹੋ, ਤੁਸੀਂ ਜਿਹੜੀ ਚੀਜ਼ ਤੁਸੀਂ ਇਹ ਦੇਖੋ ਜੀਭ ਥੱਲੇ ਰੱਖਦੇ ਹੋ, ਤੁਸੀਂ ਕੋਈ ਵੀ ਚੀਜ਼ ਜੀਭ ਥੱਲੇ ਰੱਖਦੇ ਹੋ, ਚਾਹੇ ਤੁਸੀਂ ਹਾਰਟ ਦੀਆਂ ਨਾੜਾਂ ਖੋਲ੍ਹਣ ਵਾਲੀ ਗੋਲੀ ਰੱਖਦੇ ਹੋ, ਤੁਹਾਡੇ ਉਹ ਸੱਤ ਸਕਿੰਟ ਦੇ ਵਿੱਚ ਤੁਹਾਡੇ ਹਾਰਟ 'ਤੇ ਅਸਰ ਕਰ ਦਿੰਦੀ ਹੈ।
ਹੂੰ
ਸੱਤ ਸੈਕਿੰਡ ਦੇ ਵਿੱਚ, ਸਿਰਫ ਸੱਤ ਸਕਿੰਟ ਦੇ ਵਿੱਚ ਇੰਨੀ ਕੁ ਜ਼ਿਆਦਾ, ਮਤਲਬ ਸਬਲਿੰਗੁਅਲ ਜਿਹੜੀ ਤੁਹਾਡੀ ਜੀਭ ਦੇ ਥੱਲੇ ਇੱਕ ਤਰ੍ਹਾਂ ਦੀ ਨਸ ਹੈ ਜਾਂ ਉਹ ਸਿੱਧੀ ਤੁਹਾਡੇ ਹਾਰਟ ਨਾਲ ਅਟੈਚ ਹੈ, ਉਹਨੇ ਸੱਤ ਸਕਿੰਟ ਦੇ ਵਿੱਚ ਅਸਰ ਦਿਖਾ ਦੇਣਾ।
ਸੱਤ ਸਕਿੰਟ ਦੇ ਵਿੱਚ। ਹੂੰ
ਤੁਸੀਂ ਇਹ ਦੇਖੋ, ਕੈਂਸਰ ਸਭ ਅੱਜ ਦੇ ਸਮੇਂ 'ਚ ਸਭ ਤੋਂ ਵੱਧ ਕਿਉਂ ਹੋ ਰਿਹਾ? ਕਿਉਂਕਿ ਅਸੀਂ ਟੁੱਥਪੇਸਟ ਵਾਸਤੇ ਵਰਤ ਰਹੇ ਹਾਂ, ਉਹਦੇ ਵਿੱਚ ਸਭ ਤੋਂ ਵੱਧ ਕੀ ਸਾਲਟ ਹੈ?
ਹੂੰ
Lauryl sulphate, sodium lauryl sulphate. ਉਹ ਕੀ ਕਰਦਾ? ਸਾਡਾ ਜਿਹੜਾ ਸਿੱਧਾ ਸਾਡੇ ਹਾਰਟ ਤੇ ਵੱਜਦਾ ਜਾ ਕੇ, ਉਹ ਸਾਡੇ ਸੈੱਲ ਤੇ ਵੀ ਇਫੈਕਟ ਕਰੇਗਾ ਉਹ, ਠੀਕ ਹੈ ਜੀ।
ਹੂੰ
ਉੱਥੇ ਸਾਡੇ ਸੈੱਲ ਜਿਹੜੇ ਡੈੱਡ ਹੋਣੇ ਸ਼ੁਰੂ ਹੋ ਜਾਣਗੇ ਜਦੋਂ ਸਾਡੇ ਇਮਿਊਨਿਟੀ ਵੀਕ ਹੋ ਗਈ, ਸਾਨੂੰ ਸਮਝੋ ਕੈਂਸਰ ਨੇ ਦੱਬ ਲਿਆ। ਸੇਮ ਉਹੀ ਕਾਰਨ ਹੈ ਵੀ ਸਾਡੇ ਜਿਹੜੇ ਸਰੀਰ ਨੂੰ ਇੱਕ ਤਰ੍ਹਾਂ ਦਾ ਦੱਬਿਆ ਜਾ ਰਿਹਾ, ਨਾ ਕਿ ਉਹਨੂੰ ਠੀਕ ਕੀਤਾ ਜਾ ਰਿਹਾ।
ਹੂੰ ਪਰ ਸਰ ਤੁਹਾਡੀ ਗੱਲ ਤਾਂ ਸਾਰੇ ਸੁਣ ਲੈਂਦੇ ਨੇ, ਲੋਕੀ ਸੁਣ ਰਹੇ ਨੇ, ਉਹ ਕਹਿੰਦੇ ਨੇ ਫਿਰ ਅਸੀਂ ਯਕੀਨ ਕਿਤੇ ਕਰੀਏ, ਤੁਹਾਡੇ ਤੇ ਯਕੀਨ ਕਰੀਏ, ਕਿਹੜੇ ਵੈਦ ਤੇ ਯਕੀਨ ਕਰੀਏ, ਜਾਂ ਕਿਹਦੇ ਕੋਲ ਜਾਂਦੇ ਆ ਉਹਦੀ ਅਸੀਂ ਕਿਵੇਂ ਪਹਿਚਾਣ ਕਰੀਏ ਕਿ ਉਹ ਸਹੀ ਹੈ ਜਾਂ ਗਲਤ ਹੈ?
ਜੀ। ਦੇਖੋ, ਲੋਕ ਅੱਜ ਕੱਲ੍ਹ ਮੈਂ ਤੁਹਾਨੂੰ ਦੱਸਾਂ, ਜਿਹੜੇ ਖਿੜੇ ਹੋਏ ਚਮਕਦੇ ਫੁੱਲ ਹੁੰਦੇ ਨੇ ਨਾ, ਉਹਨਾਂ 'ਚੋਂ ਕਦੇ ਮਹਿਕ ਨਹੀਂ ਆਉਂਦੀ ਹੁੰਦੀ, ਅਤੇ ਲੋਕਾਂ ਨੂੰ ਦੇਖਣ ਨੂੰ ਸਭ ਤੋਂ ਵੱਧ ਉਹੀ ਪਸੰਦ ਜ਼ਿਆਦਾ ਲੱਗਦੇ ਨੇ। ਜਿਹੜੇ ਛੋਟੇ ਫੁੱਲ ਹੈ ਉਹਨਾਂ 'ਚੋਂ ਮਹਿਕ ਵੱਧ ਆਊਗੀ, ਪਰ ਉਹ ਸਿਹਤ ਲਈ ਤੁਹਾਡੇ ਲਈ ਜ਼ਿਆਦਾ ਫਾਇਦੇਮੰਦ ਹੈ।
ਹੂੰ
ਇਹ ਲੋਕਾਂ ਦੀ ਸੋਚ ਹੋ ਗਈ। ਮੇਰੀ ਦੱਸਣ ਦਾ ਭਾਵ ਇਹ ਹੈ ਵੀ ਲੋਕ ਚਮਕਦੀ ਚੀਜ਼ 'ਤੇ ਜ਼ਿਆਦਾ ਯਕੀਨ ਕਰਦੇ ਨੇ ਵੀ ਹਾਂ ਵੀ ਆਹ ਚੀਜ਼ ਸਾਨੂੰ ਛੇਤੀ ਅਸਰ ਦਿਖਾਊਗੀ। ਛੇਤੀ ਅਸਰ ਦਿਖਾਉਣ ਦੇ ਵਿੱਚ ਆਪਾਂ ਆਪਣੇ ਸਰੀਰ ਨੂੰ ਜਿਹੜੇ ਪਹਿਲਾਂ ਨਾਲੋਂ ਵੀ ਜ਼ਿਆਦਾ ਖਤਮ ਕਰ ਲੈਂਦੇ ਹਾਂ।
ਤੁਹਾਡੇ ਤੇ ਯਕੀਨ ਕਰ ਸਕਦੇ ਹਾਂ?
ਦੇਖੋ, ਜਿਹੜਾ ਅਸੀਂ ਦੇਖੋ ਅੰਦਰੋਂ ਇਮਾਨਦਾਰ ਹਾਂ, ਅਸੀਂ ਆਪਣੇ ਮਾਲਕ ਨੂੰ, ਅਸੀਂ ਪਰਮਾਤਮਾ ਨੂੰ ਸਾਹਮਣੇ ਖੜ੍ਹ ਕੇ ਜਵਾਬਦੇਹ ਹਾਂ ਵੀ ਹਾਂ ਅਸੀਂ ਆਪਣੀ ਜ਼ਿੰਦਗੀ 'ਚ ਕੁਛ ਗਲਤ ਨਹੀਂ ਕਰ ਰਹੇ।
ਹੂੰ
ਕਿਸੇ ਨੂੰ ਚੰਗਾ ਲੱਗੇ ਨਾ ਲੱਗੇ, ਉਹ ਤਾਂ ਬਾਅਦ ਦੀ ਗੱਲ ਹੈ ਜੀ।
ਲੋਕ ਚੋਰ, ਨਸ਼ੇੜੀ, ਠੱਗ, ਇਹਨੂੰ ਮੂੰਹ ਨਾ ਲਾਈ, ਇਹ ਇਹ ਸ਼ਬਦ ਕਹਿ ਕੇ, ਇਹ ਸਾਰੇ ਸ਼ਬਦਾਂ ਦਾ ਇਸਤੇਮਾਲ ਕਰਕੇ ਆਹ ਗੱਲ ਕਹੀ ਜਾਂਦੀ ਹੈ ਜਦੋਂ ਕੋਈ ਬੰਦਾ ਨਸ਼ਾ ਕਰਦਾ ਹੁੰਦਾ।
ਜੀ। ਜੀ। ਹਾਂਜੀ,
ਅਸਲ ਦੇ ਵਿੱਚ ਇੱਕ ਪਰਿਵਾਰ, ਇੱਕ ਦੋਸਤ, ਇੱਕ ਮਿੱਤਰ ਉਸ ਬੰਦੇ ਨੂੰ ਕਿਵੇਂ ਟਰੀਟ ਕਰੇ ਜਿਹੜਾ ਇਸ ਦਲਦਲ ਦੇ ਵਿੱਚ ਫਸਿਆ ਹੋਇਆ?
ਬਿਲਕੁਲ। ਦੇਖੋ, ਉਹ ਤਾਂ ਪਹਿਲਾਂ ਇਹ ਦੇਖੋ ਵੀ ਉਹ ਦਲਦਲ ਦੇ ਵਿੱਚ ਫਸਿਆ ਕਿਉਂ, ਉਹਦਾ ਕੀ ਕਾਰਨ ਸੀ, ਉਹਨੂੰ ਨਜਾਇਜ਼ ਖੁੱਲ੍ਹ ਦਿੱਤੀ ਗਈ, ਉਹਨੂੰ ਨ ਵੱਧ ਲੋੜ ਤੋਂ ਵੱਧ ਉਹਦੇ ਤੋਂ ਖਰਚਾ ਦਿੱਤਾ ਗਿਆ, ਉਹਨੂੰ ਕੰਮ 'ਤੇ ਨੌਜਵਾਨ ਨੂੰ ਸਹੀ ਟਾਈਮ 'ਤੇ ਨਹੀਂ ਲਾਇਆ ਗਿਆ, ਹੈ ਨਾ।
ਹੂੰ ਹੂੰ
ਮੇਨ ਕਾਰਨ ਇਹੀ ਹੁੰਦੇ ਨੇ ਜਿਹੜੇ ਨੌਜਵਾਨ ਵਿਗੜਦੇ ਨੇ, ਮੇਨ ਕਾਰਨ ਇਹੀ ਹੈ, ਹੋਰ ਕੋਈ ਕਾਰਨ ਨਹੀਂ।
ਹੋਰ ਕੋਈ ਕਾਰਨ ਨਹੀਂ ਇਸ ਤੋਂ ਇਲਾਵਾ।
ਤੁਸੀਂ ਨੌਜਵਾਨੀ ਨੂੰ ਉਮਰ ਉਹਦੀ ਰਹਿੰਦੀ ਉਮਰ ਦੇ ਅਨੁਸਾਰ ਉਹਨੂੰ ਕੰਮ ਦਿਓ, ਠੀਕ ਆ।
ਹੂੰ
ਜਿਹੜੇ ਬੰਦੇ ਨੇ ਤੇਰਾਂ ਤੋਂ ਲੈ ਕੇ ਉੱਨੀ ਸਾਲ ਦੀ ਉਮਰ ਜਿਹੜੇ ਆਪਣੇ ਨੌਜਵਾਨ ਬੱਚਿਆਂ ਨੂੰ ਤੁਸੀਂ ਸਾਂਭ ਲਿਆ, ਤਾਂ ਸਾਰੀ ਉਮਰ ਦੇ ਵਿੱਚ ਵਿਗਾੜ ਨਹੀਂ ਪੈਂਦਾ ਹੈਗਾ।
ਤੇਰਾਂ ਸਾਲ ਤੋਂ, ਨੌ ਸਾਲ ਤੋਂ ਲੈ ਕੇ ਤੇਰਾਂ ਸਾਲ ਤੱਕ।
ਹਾਂ, ਸਾਡੇ ਇਹ ਸਾਡੇ ਤੁਸੀਂ ਇਹ ਕਹਿ ਲਓ ਬਜ਼ੁਰਗ ਸਾਡੇ ਜਿਹੜੇ ਅਧਿਆਪਕ ਸੀਗੇ ਉਹ ਕਹਿੰਦੇ ਹੁੰਦੇ ਸੀਗੇ, ਪਰ ਸਾਨੂੰ ਬਾਅਦ 'ਚ ਪਤਾ ਲੱਗਿਆ ਵੀ ਵਾਕਈ ਅਸਲੀਅਤ ਸੀ ਗੱਲ, ਹੈ ਨਾ, ਕਿਉਂਕਿ ਉਹ ਉਮਰ ਅਸਲੀ ਜਿਹੜੀ ਵਿਗੜਨ ਦੀ ਉਮਰ ਹੈ।
ਹੂੰ
ਬਾਅਦ ਦੇ ਵਿੱਚ ਬਹੁਤ ਲੋਕ ਘੱਟ ਜਿਹੜੇ ਵੀਹ ਤੋਂ ਪਲੱਸ ਹੋ ਜਾਂਦੇ ਨੇ ਉਹ ਬਹੁਤ ਘੱਟ ਵਿਗੜਦੇ ਨੇ, ਪਰ ਬਹੁਤ ਘੱਟ ਜਿਨ੍ਹਾਂ ਦੇ ਕੋਈ ਜ਼ਿੰਦਗੀ ਦੇ ਵਿੱਚ ਇੱਦਾਂ ਦੀ ਹਲਚਲ ਆ ਜਾਂਦੀ ਹੈ। ਪਰ ਜਿਹੜੀ ਇਹ ਉਮਰ ਹੈ ਇੱਕ ਅਣਭੋਲ ਉਮਰ ਹੈ, ਇਹਨੂੰ ਤੁਸੀਂ ਕਿਸੇ ਵੀ ਤਰੀਕੇ ਨੂੰ ਕਿਸੇ ਵੀ ਤਰ੍ਹਾਂ ਨੂੰ ਇਹਨੂੰ ਮੋਲਡ ਕਰ ਸਕਦੇ ਹੋ। ਇਸ ਉਮਰ ਨੂੰ ਪਤਾ ਹੀ ਨਹੀਂ ਹੁੰਦਾ ਵੀ ਹਾਂ ਕਿੱਧਰ ਨੂੰ ਜਾਣਾ, ਕਿਹੜੀ ਦਲਦਲ ਹੈ ਅਤੇ ਕਿਹੜਾ ਸਾਨੂੰ ਜਿਹੜੀ ਹਰਿਆਲੀ ਪਾਸੇ ਕਿਹੜੀ ਚੀਜ਼ ਨੇ ਲੈ ਕੇ ਜਾਣਾ, ਉਹ ਉਸ ਟਾਈਮ ਉਸ ਨੌਜਵਾਨੀ ਨੂੰ ਪਤਾ ਨਹੀਂ ਹੁੰਦਾ ਉਸ ਉਮਰ 'ਚ।
ਨਸ਼ੇ ਕਰ ਰਿਹਾ ਵਿਅਕਤੀ ਦੇ ਉੱਤੇ ਪਰਿਵਾਰ ਕਈ ਵਾਰ ਇਹ ਸੋਚ ਲੈਂਦਾ ਕਿ ਇਹਦਾ ਵਿਆਹ ਕਰ ਦਿਓ, ਵਿਆਹ ਕਰਕੇ ਇਹ ਠੀਕ ਹੋ ਜਾਊਗਾ, ਉਹ ਸਾਂਭਣੇ ਵਾਲੀ ਆ ਜਾਊਗੀ।
ਦੇਖੋ, ਕਿਸੇ ਦੀ ਕੁੜੀ ਜਿਹੜੀ ਨਸ਼ਾ ਛੁਡਾਉਣ ਵਾਲੀ ਮਸ਼ੀਨ ਥੋੜ੍ਹੀ ਹੈ ਜੀ ਵੀ ਹਾਂ ਉਹ ਉਹਦਾ ਉਹ ਤੁਸੀਂ ਕਿਸੇ ਤਰੀਕੇ ਨਾਲ ਜਾਂ ਉਹਨੂੰ ਕੋਈ ਐਸੀ ਜੜੀ ਬੂਟੀ ਦੇ ਦੂਗੀ ਵੀ ਉਹ ਕਿਸੇ ਦਾ ਪੁੱਤ ਨਸ਼ਾ ਛੱਡ ਜੂਗਾ, ਇਹ ਗੱਲ ਨਹੀਂ ਹੈ ਜੀ।
ਹੂੰ
ਕਿਉਂਕਿ ਤੁਸੀਂ ਇੱਕ ਬੰਦੇ ਦੀ ਤਾਂ ਜ਼ਿੰਦਗੀ ਬਰਬਾਦ ਹੋ ਰਹੀ ਹੈ, ਤੁਸੀਂ ਉਹਨੂੰ ਇਹ ਕਹਿੰਦੇ ਆ ਵੀ ਉਹ ਵਿਆਹ ਕਰ ਦਈਏ ਜਾਂ ਉਹ ਠੀਕ ਹੋ ਜਾਊਗਾ, ਤਾਂ ਤੁਸੀਂ ਦੋ ਜ਼ਿੰਦਗੀਆਂ ਦੋ ਘਰ ਜਿਹੜੇ ਬਰਬਾਦ ਕਰਕੇ ਰੱਖ ਦਿੰਦੇ ਹੋ। ਮੇਰਾ ਤਾਂ ਮੰਨਣਾ ਇਹ ਹੈ, ਮੇਰਾ ਕਹਿਣਾ ਇਹ ਹੈ।
ਤੁਹਾਡਾ ਮੰਨਣਾ ਇਹ ਵੀ ਹੈ ਕਿ ਬਿਨਾਂ ਮਨ ਤੋਂ ਮੰਨੇ ਨਸ਼ਾ ਨਹੀਂ ਛਡਾਇਆ ਜਾ ਸਕਦਾ,
ਹਾਂਜੀ, ਮੇਰਾ ਮੰਨਣਾ ਤਾਂ ਸੌ ਪਰਸੈਂਟ ਇਹ ਹੈ ਵੀ ਬਿਨਾਂ ਮਨ ਤੋਂ ਤੁਸੀਂ ਨਸ਼ਾ ਨਹੀਂ ਛੱਡ ਸਕਦੇ। ਇਹ ਸੌ ਪਰਸੈਂਟ ਹੈ, ਨਹੀਂ ਛੱਡ ਸਕਦੇ ਜੀ।
ਨਹੀਂ ਛੱਡ ਸਕਦੇ।
ਤੁਹਾਨੂੰ ਕੋਈ ਦੁਨੀਆ ਪਰ ਸ਼ੈ ਨਹੀਂ ਬਣੀ ਜਿਹੜੀ ਛਡਾ ਦੇਵੇ।
ਜੇ ਕੋਈ ਚੋ ਜੇ ਕੋਈ ਐਸੀ ਦਵਾਈ ਕਹਿੰਦਾ ਹੈ ਕਿ ਮੈਂ ਚਲੋ ਜੀ ਤੁਸੀਂ ਚੋਰੀ ਦਵਾਈ ਦੇਣੀ ਸ਼ੁਰੂ ਕਰ ਦਿਓ, ਇਹ ਆਪਣੇ ਆਪ ਡੋਜ਼ ਘਟਾ ਦੂਗਾ, ਉਹਨੂੰ ਤਲਬ ਲੱਗਣੀ ਖਤਮ ਹੋ ਜਾਊਗੀ।
ਜਿ ਮੈਂ ਤੁਹਾਨੂੰ ਇਹ ਵੀ ਗੱਲ ਦੱਸਦਾ, ਸਾਡੇ ਕੋਲ ਬੀਬੀਆਂ ਵਿਚਾਰੀਆਂ ਆ ਜਾਂਦੀਆਂ, ਕਿਸੇ ਦੀਆਂ ਮਾਵਾਂ ਆ ਜਾਂਦੀਆਂ ਨੇ, ਦਾਦੀਆਂ ਆ ਜਾਂਦੀਆਂ ਨੇ ਵੀ ਸਾਡਾ ਪੁੱਤ ਆ ਜਾਂ ਸਾਡਾ ਬੱਚਾ ਹੈ ਨਾ ਨਸ਼ੇ ਕਰਦਾ, ਵੀ ਉਹ ਛੱਡਣ ਨੂੰ ਤਿਆਰ ਨਹੀਂ, ਸਾਨੂੰ ਕੋਈ ਐਸੀ ਚੀਜ਼ ਦੇ ਦਿਓ ਵੀ ਜਿਹੜਾ ਉਹ ਦਾਲ ਸਬਜ਼ੀ 'ਚ ਅਸੀਂ ਘੋਲ ਕੇ ਦੇ ਦਈਏ।
ਹੂੰ
ਮੈਂ ਉਹਨਾਂ ਨੂੰ ਸਾਫ਼ ਗੱਲ ਇੱਕ ਕਹਿਣਾ ਹੁੰਦਾ, ਜਿਹੜੇ ਲੋਕ ਮੈਨੂੰ ਮੰਨਦੇ ਆ, ਜਿਹੜੇ ਲੋਕ ਮੇਰੇ ਕੋਲ ਆਉਂਦੇ ਆ, ਮੇਰੇ ਬਾਰੇ ਉਹਨਾਂ ਲੋਕਾਂ ਨੂੰ ਇਹ ਪਤਾ, ਬਾਕੀ ਜਿਹੜੇ ਲੋਕ ਘਰ ਬਹਿ ਕੇ ਸੁਣਦੇ ਆ ਜਾਂ ਉਹ ਪੁੱਠਾ ਸਿੱਧਾ ਕੀ ਸੋਚਦੇ ਆ, ਉਸ ਚੀਜ਼ ਦੀ ਮੈਂ ਕਦੇ ਪਰਵਾਹ ਨਹੀਂ ਕਰਦਾ।
ਹੂੰ
ਮੈਂ ਉਹਨਾਂ ਨੂੰ ਹਮੇਸ਼ਾ ਇੱਕੋ ਗੱਲ ਕਹਿਣਾ ਹੁੰਦਾ ਵੀ ਚੋਰੀ ਨਸ਼ਾ ਛੁਡਾਉਣ ਵਾਲੀ ਅੱਜ ਤੱਕ ਦੁਨੀਆ 'ਤੇ ਕੋਈ ਦਵਾਈ ਨਹੀਂ ਬਣੀ, ਜਿਹੜੀ ਬਣੀ ਹੈ ਉਹ ਤੁਹਾਨੂੰ ਡਾਕਟਰ ਸਾਰੇ ਕੈਮੀਕਲ ਹੀ ਦਿੰਦੇ ਨੇ ਵੀ ਹਾਂ ਕੁੱਟ ਕੇ ਦਾਲ ਸਬਜ਼ੀ 'ਚ ਪਾ ਦਿਓ, ਦੁੱਧ 'ਚ ਘੋਲ ਕੇ ਦੇ ਦਿਓ, ਲੱਸੀ 'ਚ ਘੋਲ ਕੇ ਦੇ ਦਿਓ।
ਹੂੰ
ਉਹ ਸਾਰਾ ਤੁਹਾਨੂੰ ਕੈਮੀਕਲ ਖਿਲਾ ਰਹੇ ਨੇ, ਨਾ ਕਿ ਤੁਹਾਡੇ ਜਿਹੜੇ ਬੱਚਿਆਂ ਦੀ ਉਹ ਜ਼ਿੰਦਗੀ ਸੁਧਾਰਨ ਦੇ ਬਜਾਏ ਉਹ ਤੁਹਾਨੂੰ ਨਰਕ ਦੇ ਮੂੰਹ ਦੇ ਵਿੱਚ ਲੈ ਕੇ ਜਾ ਰਹੇ ਆ।
ਹੂੰ ਹੋਰ ਜ਼ਿਆਦਾ ਵਿਗੜ ਰਹੀ ਹੈ।
ਕਈ ਲੋਕਾਂ ਨੇ ਤੁਸੀਂ ਦੇਖੋ ਵੀ ਚੋਰੀ ਜਿਹੜੀਆਂ ਦਵਾਈਆਂ ਛੁਡਾਉਂਦੇ ਨੇ, ਬੀਬੀਆਂ ਛੁਡਾਉਂਦੀਆਂ ਵੀ ਆ, ਕਈ ਲੋਕਾਂ ਨੂੰ ਅਟੈਕ ਆ ਗਏ ਉਹਦੇ ਨਾਲ, ਕਿਉਂਕਿ ਉਹਨੇ ਤੁਹਾਡੀ ਇੱਕਦਮ ਤੁਹਾਡਾ ਸਾਰਾ ਕੁਛ ਅੰਦਰ ਸਟੱਕ ਕਰ ਦੇਣਾ, ਬੰਦੇ ਕਰ ਦੇਣਾ, ਬਲੌਕ ਹੀ ਕਰ ਦੇਣਾ ਤੁਹਾਡੀ ਬਾਡੀ ਨੂੰ। ਤੁਸੀਂ ਇਹ ਦੇਖੋ ਵੀ ਉਹ ਤੁਹਾਨੂੰ ਫਾਇਦਾ ਕਰੂਗੀ ਜਾਂ ਨੁਕਸਾਨ ਕਰੂਗੀ।
ਹੂੰ ਬਿਲਕੁਲ, ਜਾਣੀ ਗੱਲ ਇੱਥੇ ਮੁੱਕ ਜਾਂਦੀ ਹੈ। ਸਰ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਸਮਾਂ ਦਿੱਤਾ, ਬਹੁਤ ਚੰਗਾ ਲੱਗਿਆ ਤੁਹਾਡੇ ਨਾਲ, ਬਹੁਤ ਚੰਗੀ ਜਾਣਕਾਰੀ ਵੀ ਦਿੱਤੀ ਹੈ ਤੁਸੀਂ, ਤੇ ਅਸੀਂ ਵੀ ਇਹੀ ਉਮੀਦ ਰੱਖਾਂਗੇ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਨਸ਼ੇ ਦਾ ਦਲਦਲ ਹੈ ਜੀ ਬਹੁਤ ਵੱਡਾ ਪੈਰ ਪਸਾਰ ਰਿਹਾ ਇਹ ਪੰਜਾਬ ਦੇ ਵਿੱਚ, ਤੇ ਅਸੀਂ ਚਾਹੁੰਦੇ ਹੁੰਦੇ ਹਾਂ ਕਿ ਇਸ ਦਲਦਲ ਨੂੰ ਰੋਕਿਆ ਜਾਵੇ।
ਜੀ ਜੀ।
ਸਰ ਜਾਂਦੇ ਜਾਂਦੇ ਇੱਕ ਸਵਾਲ ਮੇਰੇ ਮਨ ਦੇ ਵਿੱਚ ਹੈ ਜ਼ਰੂਰ ਹੈ, ਇੰਨੇ ਸ਼ਾਇਦ ਨਸ਼ੇ ਕਰਨੇ ਵਾਲੇ ਨਹੀਂ ਹੋਣਗੇ ਜਿੰਨੇ ਵੈਦ ਆ ਗਏ।
ਗੱਲ ਇਹ ਹੈ ਜੀ, ਉਹ ਫਾਇਦਾ ਚੁੱਕ ਰਹੇ ਨੇ ਸਮੇਂ ਦਾ। ਤੁਸੀਂ ਇਹ ਕਹਿ ਲਓ ਵੀ ਇੱਕ ਤਾਂ ਸ਼ਰੀਫ ਚੀਜ਼ ਹੁੰਦੀ ਹੈ ਹਨਾ, ਇੱਕ ਕਹਿ ਲਓ ਬਹੁਤ ਬਦਮਾਸ਼ ਟਾਈਪ ਚੀਜ਼ ਹੁੰਦੀ ਹੈ। ਤੁਸੀਂ ਇਹ ਕਹਿ ਲਓ ਵੀ ਉਹ ਸਮੇਂ ਦਾ ਇਹ ਉਹ ਲੋ ਇਹ ਰੂਹਾਂ ਉੱਦਾਂ ਦੀਆਂ ਹੁੰਦੀਆਂ ਨੇ, ਕੁਦਰਤ ਨੇ ਮਾੜੀਆਂ ਰੂਹਾਂ ਵੀ ਪੈਦਾ ਕੀਤੀਆਂ ਹੋਈਆਂ ਤੇ ਚੰਗੀਆਂ ਵੀ, ਠੀਕ ਹੈ ਜੀ।
ਹੂੰ
ਉਹ ਤੁਸੀਂ ਇਹ ਦੇਖ ਲਓ ਵੀ ਉਹ ਸਮੇਂ ਦੇ ਹਿਸਾਬ ਨਾਲ ਉਹ ਲੋਕ ਫਾਇਦਾ ਚੁੱਕ ਰਹੇ ਨੇ ਵੀ ਹਾਂ ਵੀ ਕਿਸੇ ਨੂੰ ਅਸੀਂ ਗਲਤ ਗਾਈਡ ਕਰਕੇ ਕਿਸੇ ਨੂੰ ਗਲਤ ਉਹਦਾ ਜਾਇਜ਼ ਫਾਇਦਾ, ਇੱਕ ਨੋਟਾਂ ਦੀ ਕਹਿ ਲਓ ਪੰਡ ਇਕੱਠੀ ਕਰਨ ਵਾਲਾ ਉਹ ਲੋਕਾਂ ਦਾ ਕੰਮ ਹੁੰਦਾ ਜੀ।
ਹੂੰ
ਪਰ ਉਹ ਸਮਾਂ ਸਮਾਂ ਜਿਹੜਾ ਹੈਗਾ, ਕੁਦਰਤ ਕਹਿੰਦੀ ਹੈ ਵੀ ਸਮਾਂ ਹਰ ਸਮੇਂ ਦਾ ਸਮਾਂ ਵੀ ਜਦੋਂ ਆਉਂਦਾ ਨਾ, ਤਾਂ ਸਮਾਂ ਵੀ ਤੁਹਾਨੂੰ ਰਿਜ਼ਲਟ ਫਿਰ ਨਤੀਜੇ ਉਸ ਚੀਜ਼ ਦੇ ਦਿਖਾਉਂਦਾ। ਅੱਜ ਤੁਸੀਂ ਕਿਸੇ ਨੂੰ ਗਲਤ ਗਾਈਡ ਕਰੋਗੇ, ਕਿਸੇ ਨੂੰ ਗਲਤ ਰਾਏ ਦਓਗੇ, ਕਿਸੇ ਨੂੰ ਗਲਤ ਸਲਾਹ ਦਓਗੇ, ਤਾਂ ਉਹ ਤੁਸੀਂ ਆਪਣੇ ਆਉਣ ਵਾਲੇ ਸਮੇਂ ਲਈ ਜਿਹੜੇ ਕੰਡੇ ਤਿਆਰ ਕਰ ਰਹੇ ਹੋ, ਬੀਜ ਰਹੇ ਹੋ।
ਹੂੰ ਬੀਜ ਬਿਲਕੁਲ ਬਿਲਕੁਲ ਸਰ, ਬਹੁਤ ਬਹੁਤ ਧੰਨਵਾਦ, ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ ਤੇ ਅਸੀਂ ਵੀ ਇਹੀ ਉਮੀਦ ਰੱਖਾਂਗੇ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋਗੇ।
ਜੀ ਸ਼ੁਕਰੀਆ।
ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ। ਤਦ ਤੱਕ ਲਈ ਮੈਨੂੰ ਜਾਣੀ ਹਰਮਿੰਦਰ ਖੰਨਾ ਨੂੰ ਦੋ ਇਜਾਜ਼ਤ ਦੇ ਦਿਓ ਰਹਿਮਤ ਟੀਵੀ। ਧੰਨਵਾਦ।